ਮੀਡੀਆ ਦਾ ਅੱਜ ਇੱਥੇ ਇਸ ਇੰਪੋਰਟੈਂਟ ਇਵੈਂਟ ਨੂੰ ਕਵਰ ਕਰਨ ਦੇ ਲਈ ਪਹੁੰਚੇ, ਤੁਹਾਡਾ ਸਾਰਿਆਂ ਦਾ ਧੰਨਵਾਦ। ਮੇਰੇ ਨਾਲ ਮੇਰੇ ਸਾਥੀ ਐਡਵੋਕੇਟ ਹਰਸਿਮਰਨ ਜੀ, ਚੀਮਾ ਸਾਹਿਬ, ਮਾਨ ਸਾਹਿਬ, ਸਾਰੇ ਆਫੀਸਰ ਸਾਹਿਬਾਨ ਅ, ਉਹ ਇੱਥੇ ਪਹੁੰਚੇ ਨੇ। ਅ, ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਭੁਲੱਥ ਹਲਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਭੁਲੱਥ ਔਰ ਬੇਗੋਵਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਮਿਊਨਿਸਪਲ ਕਮੇਟੀ ਦੇ ਚੋਣਾਂ ਦੇ ਵਿੱਚ ਜਿਤਾ ਕੇ, ਬਹੁਮਤ ਦੇ ਕੇ ਉਹਨਾਂ ਨੂੰ ਹਲਕੇ ਦੀ ਔਰ ਅ, ਇਹਨਾਂ ਦੋਨਾਂ ਸ਼ਹਿਰਾਂ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਖਸ਼ਿਆ। ਔਰ ਇਹਦਾ ਸਾਰਾ ਸਿਹਰਾ ਜਿਹੜਾ ਉਹ ਸਾਡੀ ਆਮ ਆਦਮੀ ਪਾਰਟੀ ਦੀ ਲੋਕਲ ਲੀਡਰਸ਼ਿਪ, ਮੇਰੇ ਵੀਰ ਹਰਸਿਮਰਨ ਤੇ ਇਹਨਾਂ ਦੇ ਸਾਰੇ ਸਾਥੀਆਂ ਨੂੰ, ਸਾਰੇ ਅ, ਉਮੀਦਵਾਰਾਂ ਨੂੰ ਜਾਂਦਾ ਹੈ। ਸਾਰੇ ਨੂੰ ਮੁਬਾਰਕਬਾਦ ਵੀ ਹੈ। ਮੈਂ ਵਿਸ਼ਵਾਸ ਦਿਵਾਉਣਾ ਕਿ ਇਹਨਾਂ ਸਾਥੀਆਂ ਦੀ ਅਗਵਾਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ, ਪਿਛਲੇ ਤਿੰਨ ਸਾਲਾਂ ਤੋਂ ਵਿਕਾਸ ਦੇ ਰਿਕਾਰਡ ਤੋੜ ਕੰਮ ਹੋ ਰਹੇ ਨੇ ਤੇ ਹੁਣ ਜੋ ਬਜਟ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਪੇਸ਼ ਕੀਤਾ ਹੈ, ਉਹਦੇ ਮੱਦੇਨਜ਼ਰ ਡਿਵੈਲਪਮੈਂਟ ਦੇ ਵੱਡੇ ਕੰਮ ਨੇ ਜਿਹੜੇ ਉਹ ਸਾਰੇ ਪੰਜਾਬ ਦੇ ਨਾਲ ਨਾਲ ਭੁਲੱਥ ਹਲਕੇ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਹੋਣਗੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਮੇਰੀ ਇਹੀ ਇਹ ਬੇ- ਬੇਨਤੀ, ਇਹੀ ਅਪੀਲ ਕਿ ਲੋਕਾਂ ਨੇ ਬਹੁਤ ਵੱਡਾ ਫਤਵਾ ਜਿਹੜਾ ਇਹਨਾਂ ਨੂੰ ਦਿੱਤਾ ਹੈ, ਤਕੜੇ ਹੋ ਕੇ ਲੋਕਾਂ ਦੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਕਰਾਓ।
ਅੱਜ ਹਲਕਾ ਭੁਲੱਥ ਨੂੰ ਤੁਸੀਂ ਆਏ ਹੋ, ਪਹਿਲੀ ਵਾਰੀ ਆਏ ਹੋ, ਜੀ ਆਇਆਂ ਨੂੰ। ਅੱਜ ਤੁਸੀਂ ਕੀ ਦੇ ਕੇ ਗਏ ਹੋ ਸਾਡੇ ਹਲਕਾ ਭੁਲੱਥ ਨੂੰ?
ਉਹ ਜੋ ਅ, ਅ, ਮੇਰਾ ਵੀਰ ਹਰਸਿਮਰਨ, ਜੋ ਅ, ਸਾਡੀ ਸਾਰੀ ਟੀਮ ਕਹੂਗੀ ਜੀ, ਉਹੀ ਮਿਲੂਗਾ।
ਸਰ, ਸਬ ਡਿਵੀਜ਼ਨ ਭੁਲੱਥ ਵਿੱਚ ਪਿਛਲੇ ਲੰਮੇ ਸਮੇਂ ਤੋਂ ਨਾ ਤੇ ਤਹਿਸੀਲਦਾਰ ਸਾਹਿਬ ਨੇ, ਨਾ ਨਾਇਬ ਤਹਿਸੀਲਦਾਰ ਸਾਹਿਬ ਨੇ ਬੈਠਦੇ, ਇੱਥੇ ਕੋਈ ਨਿਯੁਕਤ ਨਹੀਂ ਹੈਗੇ ਜੀ, ਜਿਸ ਕਰਕੇ ਤਕਸੀਮਾਂ ਦੇ ਕੇਸ ਜਾਂ ਹੋਰ ਸੰਬੰਧਿਤ ਕੇਸ ਲੋਕ ਬੜੇ ਖੱਜਲ ਖਰਾਬ ਹੋ ਰਹੇ ਨੇ। ਇੱਥੋਂ ਤੱਕ ਕਿ ਐਫੀਡੇਵਿਟ ਵੀ ਸਾਈਨ ਹੋਣ ਕਪੂਰਥਲੇ ਵਾਸਤੇ ਜਾਂਦੇ ਜੀ।
ਨਹੀਂ ਹੈ ਨਹੀਂ ਜੀ ਲੋਕਲ?
ਨਹੀਂ ਹੈਗਾ ਜੀ ਕੋਈ ਤਹਿਸੀਲਦਾਰ।
ਕਪੂਰਥਲਾ ਨੂੰ ਚਾਰਜ ਦਿੱਤਾ ਹੋਇਆ ਇਹਨਾਂ ਦਾ।
ਅੱਛਾ, ਓਕੇ।
ਸਾਡੇ ਕੋਲੇ we have out of the ten sanctioned post, only three ਨਾਇਬ ਤਹਿਸੀਲਦਾਰ।
ਅੱਛਾ, ਕੋਈ ਗੱਲ ਨਹੀਂ, ਤੁਸੀਂ ਮੈਂ ਕੋਈ ਗੱਲ ਨਹੀਂ ਜੀ, ਤੁਸੀਂ ਕੱਲ੍ਹ ਨੂੰ ਛੁੱਟੀ ਹੈ, ਮੈਂ ਪਰਸੋਂ ਹੀ ਜਿਹੜੇ ਕੰਸਰਨ ਮਿਨਿਸਟਰ ਉਹਨਾਂ ਦੇ ਐਫ ਸੀ ਆਰ ਨੂੰ ਕਹਿ ਕੇ ਕਰਵਾ ਦਿੰਦੇ ਹਾਂ।
ਪੂਰੇ ਡਿਸਟ੍ਰਿਕਟ 'ਚ ਸਿਰਫ ਤਿੰਨ ਨਾਇਬ ਤਹਿਸੀਲਦਾਰ।
ਕਰਵਾ ਦਿੰਦੇ ਜੀ, ਕਰਵਾ ਕਰਵਾ ਦਿੰਦੇ ਹਾਂ।
ਪੂਰੇ ਮੈਂ ਤੋਂ
ਕਰਵਾ
ਸਰ, ਨਗਰ ਪੰਚਾਇਤ ਚੋਣਾਂ ਤੁਹਾਡੇ ਇੱਥੇ ਦੋ ਬਣੀਆਂ ਔਰ ਉਹਨਾਂ ਵਾਸਤੇ ਕੋਈ ਡਿਵੈਲਪਮੈਂਟ ਵਾਸਤੇ ਕੋਈ ਵਿਸ਼ੇਸ਼ ਫੰਡ ਜਾਂ ਹਲਕੇ ਭੁਲੱਥ ਵਾਸਤੇ?
ਮੈਂ ਉਹੀ ਦੱਸਿਆ ਨਾ ਜੀ ਕਿ ਉਹ ਜਿਹੜਾ ਸਾਰੇ ਦੀ ਸਾਰੀਆਂ ਪ੍ਰਪੋਜ਼ਲਾਂ ਨੇ ਉਹ ਇੱਥੋਂ ਜਾਣੀਆਂ ਨੇ। ਹੁਣ ਇਹ ਅੱਜ ਪ੍ਰਧਾਨ ਜੀ ਨੇ ਚਾਰਜ ਸੰਭਾਲਿਆ ਹੈ। ਇਹ ਹਰਸਿਮਰਨ ਜੀ ਨਾਲ, ਸਾਰੇ ਸਾਥੀਆਂ ਨਾਲ ਸਲਾਹ ਮਸ਼ਵਰਾ ਕਰਕੇ ਜੋ ਵੀ ਪ੍ਰਪੋਜ਼ਲਾਂ ਭੇਜਣਗੇ, ਉਹਨਾਂ ਨੂੰ ਮਨਜ਼ੂਰ ਕਰਕੇ ਉਹ ਪੈਸੇ ਆ ਜਾਣਗੇ। ਤੇ ਤੁਸੀਂ ਇਸ ਬਜਟ 'ਚ ਦੇਖਿਆ ਹੋਊਗਾ, ਹੈਲਥ ਦੇ ਉੱਪਰ, ਐਜੂਕੇਸ਼ਨ ਦੇ ਉੱਪਰ, ਸਪੋਰਟਸ ਦੇ ਉੱਪਰ, ਓਵਰਆਲ ਡਿਵੈਲਪਮੈਂਟ ਦੇ ਲਈ ਕਿੰਨਾ ਅ, ਵਧੀਆ ਔਰ ਵੱਡਾ ਬਜਟ ਹੈ ਜਿਹੜਾ ਉਹ ਪੇਸ਼ ਹੋਇਆ। ਸੋ ਸਾਰੇ ਕੰਮ ਹੋਣਗੇ, ਪ੍ਰਪੋਜ਼ਲਾਂ ਇੱਥੋਂ ਜਾਣੀ ਚਾਹੀਦੀਆਂ ਨੇ।
ਕੁਝ ਪਿੰਡਾਂ ਦੀਆਂ ਪੰਚਾਇਤਾਂ ਬਣੀਆਂ, ਉਹਨਾਂ ਨੂੰ ਅਜੇ ਤੱਕ ਚਾਰਜ ਨਹੀਂ ਦਿੱਤੇ ਜਾ ਰਹੇ, ਉਹਦੇ ਕੀ ਕਾਰਨ ਹੈ? ਸਰਕਾਰ ਕਹਿ ਰਹੀ ਸੀ ਕਿ ਪਿੰਡਾਂ ਜਿਹੜੀ ਸਰਕਾਰ ਪਿੰਡਾਂ
ਨਹੀਂ, ਚਾਰਜ ਕਿਉਂ ਨਹੀਂ ਦਿੱਤੇ ਜਾ ਰਹੇ? ਕੀ
ਦਿੱਤੇ ਜੀ, ਆਲਰੇਡੀ ਸਾਰਿਆਂ ਨੂੰ ਦਿੱਤੇ ਹੋਏ। ਉਹ ਲੇਟ ਸੀਗਾ ਆਡਿਟ।
ਕਈ ਵਾਰੀ ਟੇਕ ਓਵਰ ਹੈਂਡ ਓਵਰ ਦੇ ਵਿੱਚ ਟਾਈਮ ਲੱਗ ਜਾਂਦਾ ਜੀ, ਹੋਰ ਕੁਛ ਨਹੀਂ।
ਭੁਲੱਥ ਤਹਿਸੀਲ ਦੇ ਵਿੱਚ ਪਿਛਲੇ ਛੇ ਮਹੀਨਿਆਂ ਤੋਂ ਬਿਨਾਂ ਰਜਿਸਟਰੀਆਂ ਐਨ ਓ ਸੀ ਤੋਂ ਹੋ ਰਹੀਆਂ ਨੇ, ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋਇਆ, ਉਹਦੀ ਜਾਂਚ ਕਰਵਾਈ ਜਾਵੇ।
ਬਿਨਾਂ
ਲਿਖ ਕੇ ਜੀ ਦੇ ਦਿਓ ਕਰਾ।
ਜਿੱਥੇ ਸਰ- ਸਰਕਾਰ ਨੂੰ ਚੂਨਾ ਲੱਗਾ ਬੜਾ ਤਗੜਾ ਜੀ।
ਉਹ ਤੁਸੀਂ ਡਿਟੇਲ ਹੈ ਜਿਹੜੀ ਭੇਜੋ ਜੀ ਮੇਰੇ ਕੋਲ, ਦੀ ਇਨਕੁਆਇਰੀ ਕਰਾ ਦਿੰਦੇ ਆ। ਜਿਹੜੇ ਜਿਹੜੇ ਕਿਸੇ ਨੇ ਵੀ ਇੱਕ ਨਵੇਂ ਪੈਸੇ ਦੀ ਵੀ ਕੋਈ ਐਮਬੈਜ਼ਲਮੈਂਟ ਕੀਤੀ ਹੋਊਗੀ, ਚੂਨਾ ਲਾਉਣ ਦੀ ਕੋਸ਼ਿਸ਼ ਵੀ ਕੀਤੀ ਹੋਊਗੀ, ਮੈਂ ਕਹਿੰਦਾ ਜੀ ਕੀਤੀ ਗਈ ਤਾਂ ਦੂਰ ਦੀ ਗੱਲ ਹੈ, ਜੇ ਕੋਸ਼ਿਸ਼ ਵੀ ਕੀਤੀ ਜਾਊਗੀ ਤਾਂ ਉਹ ਬਖਸ਼ਿਆ ਨਹੀਂ ਜਾਊਗਾ।
ਕੋਸ਼ਿਸ਼ ਨਹੀਂ ਕੀਤੀ ਗਈ ਹੈ ਜੀ।
ਸਰ ਇੱਕ ਸਰ
ਵਿਰੋਧੀ ਪਾਰਟੀ ਵੱਲੋਂ ਕਿਸਾਨਾਂ ਦਾ ਮਸਲਾ ਹੈਗਾ ਆ ਕਿ ਸਮਾਨ ਜਿਹੜਾ ਆ ਕੁਝ ਲੀਡਰਾਂ ਦੇ ਘਰੋਂ ਮਿਲਦਾ ਪਿਆ ਵਾ, ਕੁਝ ਥਾਣੇ ਤੇ ਮਿਲਦਾ ਪਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਧਿਆਨ ਦੇ ਵਿੱਚ ਆਈ ਜੀ। ਜੇ ਕੋਈ ਕਿਸੇ ਨੂੰ ਕੋਈ ਕੰਸਰਨਡ ਹੈਗਾ ਤਾਂ ਦੱਸ ਦਿਓ, ਉਹ ਤਾਂ ਹੋ ਜੂਗਾ। ਉਹ 'ਚ ਕੀ।
ਕਿਸਾਨਾਂ ਦੇ ਮਸਲੇ ਲੈ ਕੇ ਕੋਈ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਕੀਤੀ ਜਾ ਰਹੀ ਸੈਂਟਰ ਦੇ ਨਾਲ ਕੋਈ ਇੱਦਾਂ ਦਾ ਕੋਈ ਜਿਹੜਾ ਮਸਲਾ ਹੱਲ ਹੋ ਜਾਏ?
ਪੰਜਾਬ ਸਰਕਾਰ, ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਆਲਰੇਡੀ ਬਹੁਤ ਸਾਰੀਆਂ ਮੀਟਿੰਗਸ ਨੇ ਜਿਹੜੀਆਂ ਉਹ ਪੰਜਾਬ ਸਰਕਾਰ ਵੱਲੋਂ ਇਨੀਸ਼ੀਏਟ ਕਰਕੇ ਉਹ ਕਰਵਾਈਆਂ ਜਾ ਚੁੱਕੀਆਂ ਨੇ, ਜਿਹਦੇ
ਸਰ ਸਰਕਾਰੀ ਕਾਲਜ ਭੁਲੱਥ ਵੀ ਜਿਹੜਾ ਬੜੇ ਪਿਛਲੇ ਤੀਹ ਸਾਲ ਤੋਂ ਅਪਗ੍ਰੇਡ ਨਹੀਂ ਹੋਇਆ ਜੀ, ਬੱਚਿਆਂ ਨੂੰ ਧੱਕੇ ਖਾਣੇ ਪੈਂਦੇ ਨੇ, ਬੱਸਾਂ ਵੀ ਨਹੀਂ ਪ੍ਰੋਪਰ ਜਾਂਦੀਆਂ ਜਲੰਧਰ ਨੂੰ ਜੀ। ਉਹ ਵੀ
ਫਿਰ ਉਹ ਤੀਹ ਸਾਲਾਂ ਵਾਲਾ ਤਾਂ ਜਿਹਨਾਂ ਜਿਨ੍ਹਾਂ ਨੂੰ ਚੁਣਦਾ ਰਿਹਾ ਭੁਲੱਥ, ਉਹਨਾਂ ਤੋਂ ਹਿਸਾਬ ਕਿਤਾਬ ਲਓ ਜੀ।
ਹੁਣ ਤੁਸੀਂ ਨਹੀਂ,
ਹੁਣ ਤੁਸੀਂ ਹੁਣ
ਇੱਕ ਸਰ
ਤਿੰਨ ਸਾਲ ਹੋ ਗਏ ਸਰ, ਤੁਸੀਂ ਅਪਗ੍ਰੇਡ ਕਰ ਦਿਓ ਜੀ।
ਤੁਸੀਂ ਕਹਿ ਦੋ, ਹੁਣ ਸ਼ੁਰੂ ਕਰਾ ਦਿੰਦੇ ਆ, ਹੁਣ ਸ਼ੁਰੂ ਕਰਾ।
ਇੱਕ ਸਰ ਹਲਕਾ ਭੁਲੱਥ ਦੀ ਮੁੱਖ ਮੰਗ ਹੈ ਮੇਨ ਸੜਕਾਂ ਦੀ, ਬੇਗੋਵਾਲ ਨਡਾਲਾ।
ਪਿਛਲੇ ਦਿਨਾਂ ਦੇ ਵਿੱਚ ਜਦੋਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਹੋਈਆਂ ਨੇ, ਉਸ ਸਮੇਂ ਭੁਲੱਥ ਹਲਕੇ ਨੇ ਬਹੁਤ ਵਧੀਆ ਔਰ ਵੱਡਾ ਸਾਥ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਔਰ ਸਾਡੇ ਨੌਜਵਾਨ ਸਾਥੀ ਐਡਵੋਕੇਟ ਹਰਸਿਮਰਨ ਨੂੰ ਦਿੱਤਾ, ਜਿਹਦੀ ਵਜ੍ਹਾ ਕਰਕੇ ਭੁਲੱਥ ਔਰ ਬੇਗੋਵਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਦੀ ਬਹੁਮਤ ਬਣੀ ਤੇ ਉਹਨਾਂ ਉਸ ਬਹੁਮਤ ਦੇ ਜ਼ਰੀਏ ਜੋ ਸਾਡੇ ਪ੍ਰਧਾਨ ਚੁਣੇ ਗਏ, ਬੇਗੋਵਾਲ ਦੇ ਵਿੱਚ ਭੈਣ ਦਲਜੀਤ ਕੌਰ ਜੀ ਔਰ ਭੁਲੱਥ ਦੇ ਵਿੱਚ ਰਸ਼ਪਾਲ ਸ਼ਰਮਾ, ਉਹਨਾਂ ਨੂੰ ਅੱਜ ਉਹਨਾਂ ਦੀ ਗੱਦੀ ਤੇ ਬਿਠਾ ਕੇ ਉਹਨਾਂ ਨੂੰ ਜੋ ਸੇਵਾ ਕਰਨ ਦਾ ਮੌਕਾ ਜੋ ਹਲਕੇ ਨੇ ਦਿੱਤਾ, ਉਹਦੀ ਸ਼ੁਰੂਆਤ ਕਰਨ ਲਈ ਆਏ ਸੀਗੇ। ਤੇ ਮੈਂ ਉਮੀਦ ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਤਿੰਨ ਸਾਲਾਂ ਤੋਂ ਪੂਰੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ, ਹੁਣ ਇਸ ਹਲਕੇ ਦੇ ਵਿੱਚ ਵੀ ਜੋ ਡਿਵੈਲਪਮੈਂਟ ਦੀਆਂ ਨਵੀਆਂ ਲੀਹਾਂ ਨੇ ਜਿਹੜੀਆਂ ਉਹ ਪੈਣਗੀਆਂ ਤੇ ਬੇਮਿਸਾਲ ਤਰੱਕੀ ਜਿਹੜੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਹਲਕੇ ਦੀ ਹੋਏਗੀ। ਜੋ ਅਸੀਂ ਲੋਕ, ਮੈਂ ਸੁਨਾਮ ਤੋਂ ਆ, ਮਾਲਵੇ ਤੋਂ, ਜੋ ਅਸੀਂ ਲੋਕ ਉੱਥੇ ਬੈਠੇ ਦੇਖਦੇ ਸੀਗੇ ਭੁਲੱਥ ਬਾਰੇ, ਹਮੇਸ਼ਾ ਮੈਂ ਆਪਣੇ ਪਿਤਾ ਬਾਪੂ ਭਗਵੰਤ ਦਾਸ ਜੀ ਅਰੋੜਾ ਤੋਂ ਇਹ ਸਿੱਖਿਆ ਕਿ ਰਾਜਨੀਤੀ ਦੇ ਵਿੱਚ ਕੰਮ ਪਿਆਰਾ ਹੁੰਦਾ, ਚੰਮ ਨਹੀਂ ਪਿਆਰਾ ਹੁੰਦਾ। ਬੰਦੇ ਨੂੰ ਕੰਮ ਦੀ ਰਾਜਨੀਤੀ ਕਰਨੀ ਚਾਹੀਦੀ ਹੈ, ਗੱਲਾਂ ਦਾ ਕੜਾਹ ਬਣਾ ਕੇ ਕੰਮ ਨਹੀਂ ਚੱਲਦਾ ਹੈਗਾ। ਇਸ ਹਲਕੇ ਦੇ ਵਿੱਚ ਕਦੇ ਕਦੇ ਵੀ, ਚਾਹੇ ਕਿਸੇ ਦੀ ਵੀ ਸਰਕਾਰ ਰਹੀ, ਕਦੇ ਤਾਕਤ ਦੀ ਕਮੀ ਨਹੀਂ ਰਹੀ, ਪਰ ਕੰਮ ਕਰਨ ਦੀ ਇੱਛਾ ਦੀ ਸ਼ਕਤੀ ਹੈ ਜਿਹੜੀ, ਇੱਛਾ ਸ਼ਕਤੀ ਜਿਹੜੀ, ਉਹਦੀ ਬਹੁਤ ਵੱਡੀ ਕਮੀ ਰਹੀ ਹੈ। ਆਪਸੀ ਨਿੱਜੀ ਤੂੰ ਤੜਾਵਾਂ ਦੇ ਵਿੱਚ, ਆਪਸੀ ਨਿੱਜੀ ਰੰਜਿਸ਼ਾਂ ਦੇ ਵਿੱਚ, ਆਪਸੀ ਨਿੱਜੀ ਦੁਸ਼ਮਣੀਆਂ ਦੇ ਵਿੱਚ ਤੁਸੀਂ ਆਪਦੀਆਂ ਦੁਸ਼ਮਣੀਆਂ ਤਾਂ ਪਗਾ ਲਓਗੇ, ਪਰ ਲੋਕਾਂ ਦੇ ਮੁੱਦੇ ਮਸਲੇ ਨੇ ਜਿਹੜੇ ਉਹ ਬਹੁਤ ਪਿੱਛੇ ਰਹਿ ਜਾਂਦੇ ਨੇ ਤੇ ਇਹੀ ਇਸ ਹਲਕੇ ਦੀ ਤਰਾਸਦੀ ਰਹੀ ਹੈ।